ਪਹਿਲਾ ਸਵਾਲ, ਜਦ ਤੁਸੀਂ ਪਹਿਲੀ ਵਾਰ ਸੋਚਿਆ ਕਿ RCMP 'ਚ ਦਸਤਾਰ ਪਹਿਨਣ ਦੀ ਇਜਾਜ਼ਤ ਲੈਣੀ ਹੈ, ਉਸ ਪਲ ਤੁਹਾਨੂੰ ਪਤਾ ਸੀ ਕਿ ਤੁਸੀਂ ਇੱਕ ਨੌਕਰੀ ਲਈ ਨਹੀਂ ਸਗੋਂ ਪੂਰੀ ਕੌਮ ਲਈ ਲੜ ਰਹੇ ਹੋ?
ਨਹੀਂ, ਇਹ ਦਿਮਾਗ ਦੇ ਵਿੱਚ ਕਦੇ ਨਹੀਂ ਗੱਲ ਉੱਠੀ ਸੀ।
ਦੂਸਰਾ ਸਵਾਲ ਜੀ, ਜਦੋਂ ਤੁਸੀਂ Canada ਦੀ RCMP ਵਿੱਚ ਅਪਲਾਈ ਕੀਤਾ, ਪ੍ਰੋਸੈਸ ਸ਼ੁਰੂ ਹੋਇਆ, ਜਦੋਂ ਤੁਹਾਨੂੰ ਪਤਾ ਲੱਗਿਆ ਕਿ RCMP ਦੀ ਯੂਨੀਫਾਰਮ ਨੀਤੀ ਦਸਤਾਰ ਦੀ ਇਜਾਜ਼ਤ ਨਹੀਂ ਦਿੰਦੀ, ਉਹ ਜਦੋਂ ਪਹਿਲੀ ਵਾਰ ਪਤਾ ਲੱਗਿਆ ਸੀ, ਉਸ ਪਲ ਤੁਹਾਡਾ ਰਿਐਕਸ਼ਨ ਕੀ ਸੀ ਜੀ?
ਰਿਐਕਸ਼ਨ ਇਹ ਸੀ।
ਅਗਲਾ ਸਵਾਲ ਜੀ, ਜਦੋਂ ਉਹ ਸਭ ਤੋਂ ਮਜ਼ਬੂਤ ਪਲ ਕਿਹੜਾ ਸੀ ਜਦੋਂ ਤੁਹਾਨੂੰ ਮਹਿਸੂਸ ਹੋਇਆ ਕਿ ਤੁਸੀਂ ਜਿੱਤ ਜਾਓਗੇ?
ਇਹਦੇ ਵਿੱਚ
ਪਰ ਕੀ ਕਦੇ ਸੋਚਿਆ ਸੀ ਕਿ ਇਹ ਦਸਤਾਰ ਅਲਾਉ ਕਰਾਉਣ ਦੇ ਨਾਲ RCMP ਦੀ ਯੂਨੀਫਾਰਮ ਪਾਲਿਸੀ ਸਦਾ ਲਈ ਬਦਲ ਜਾਏਗੀ?
ਨਹੀਂ, ਇਹ ਦਿਮਾਗ ਦੇ ਵਿੱਚ ਗੱਲ ਆਈ ਨਹੀਂ ਹੋਈ ਸੀ ਕਿ
RCMP ਵਿੱਚ ਦਸਤਾਰ ਪਹਿਨਣ ਦਾ ਸੰਘਰਸ਼ ਕਿਵੇਂ ਤੇ ਕਦੋਂ ਸ਼ੁਰੂ ਹੋਇਆ? ਤੇ ਅਗਲਾ ਸਵਾਲ ਨਾਲ ਹੀ ਕਵਰ ਕਰ ਦਿਓ, ਇਜਾਜ਼ਤ ਲੈਣ ਦੇ ਇਸ ਸੰਘਰਸ਼ ਵਿੱਚ ਤੁਹਾਡੇ ਸਾਹਮਣੇ ਸਭ ਤੋਂ ਵੱਡੀ ਰੁਕਾਵਟ ਕਿਹੜੀ ਸੀ?
ਸੀ ਸਾਡੇ ਖਿਲਾਫ, ਤੇ ਇੱਥੇ ਪੇਪਰਾਂ ਦੇ ਵਿੱਚ ਵੀ ਬਹੁਤ ਹੀ ਇਹੋ ਜਿਹੇ ਲਫ਼ਜ਼ ਵਰਤੇ ਗਏ ਸਨ ਸਾਡੇ ਕਮਿਊਨਿਟੀ ਦੇ ਖਿਲਾਫ, ਇਹ ਕੌਣ ਲੋਕ ਨੇ ਜਿਹੜੇ ਕਿ ਇੱਥੇ ਸਾਡਾ ਮੁਲਕ ਬਦਲਣ ਆਏ ਹਨ। ਇੱਥੇ ਤੱਕ ਕਿ ਸਾਨੂੰ ਕਿਹਾ ਗਿਆ ਆਮ ਕਰਕੇ ਕਈ ਥਾਵਾਂ ਤੇ ਲੋਕ ਕਹਿੰਦੇ ਸਨ ਵੀ ਤੁਸੀਂ ਆਪਣੇ ਮੁਲਕ ਦੇ ਤੁਸੀਂ ਚਲੇ ਜਾਓ।
ਕਦੀ ਕਦਾਈ ਦਿਲ ਤੋੜਨ ਵਾਲੀਆਂ ਲਹਿਰਾਂ ਮਹਿਸੂਸ ਹੋਈਆਂ?
ਹਾਂਜੀ।
ਕਦੀ ਐਸਾ ਸਮਾਂ ਬਣਿਆ ਹੋਵੇ ਕਿ ਜੋ ਸੰਘਰਸ਼ ਚੱਲ ਰਿਹਾ ਸੀ ਉਸ ਸਮੇਂ ਦੌਰਾਨ ਕਿਸੇ ਨੇ ਵਿਰੋਧ ਕੀਤਾ, ਬਾਅਦ ਵਿੱਚ ਜਦੋਂ ਸੰਘਰਸ਼ ਜਿੱਤਿਆ ਗਿਆ, ਤੁਸੀਂ ਐਜ ਏ RCMP officer ਵਿਚਰ ਰਹੇ ਹੋ ਤੇ ਕਦੀ ਮਿਲਾਪ ਹੋਇਆ ਹੋਵੇ ਤੇ ਉਹਦੀ ਸੋਚ ਬਦਲੀ ਦਿਖਾਈ ਦਿੱਤੀ ਹੋਵੇ, ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਇਸ ਜਿੱਤ ਦੇ ਪਿੱਛੇ ਤੁਹਾਡਾ ਜਨੂੰਨ ਸੀ, ਰੱਬੀ ਬਖਸ਼ਿਸ਼ ਸੀ ਜਾਂ ਦੋਨੋਂ ਹੀ ਸੀ?
ਇਹ ਸਭ ਹੀ ਗੁਰੂ ਦੀ ਬਖਸ਼ਿਸ਼ ਹੈ। ਦੇਖੋ, ਤੇ ਜੇ ਉਸ ਦਿਨ ਮੈਂ ਉਹ ਇਮਤਿਹਾਨ ਫੇਲ ਹੋ ਜਾਂਦਾ ਰਾਮ ਸਿੰਘ, ਅੱਜ ਮੈਂ ਤੁਹਾਡੇ ਨਾਲ ਇੱਥੇ ਨਹੀਂ ਬਹਿੰਦਾ। ਤੇ ਜੋ ਤੁਸੀਂ ਸੁਨਹਿਰੇ ਸ਼ਬਦ ਮੇਰੇ ਬਾਰੇ ਵਰਤੇ ਆ ਔਨ ਇੰਟਰੋਡਕਸ਼ਨ ਦੇ ਵਿੱਚ, ਉਹ ਸ਼ਬਦ ਮੇਰੇ ਨਾਲ ਲਾਗੂ ਨਹੀਂ ਹੁੰਦੇ ਅੱਜ।
ਵਾਹਿਗੁਰੂ ਜੀ। ਜੀ, ਜਦੋਂ ਤੁਸੀਂ RCMP officer ਵੱਲੋਂ RCMP officer ਬਣ ਕੇ ਦਸਤਾਰ ਪਹਿਨ ਕੇ ਪਹਿਲੀ ਵਾਰ ਪਬਲਿਕ ਵਿੱਚ ਗਏ ਐਜ਼ ਅ ਡਿਊਟੀ, ਉਸ ਸਮੇਂ ਤੁਹਾਡੇ ਦਿਲ ਵਿੱਚ ਕਿਸ ਤਰ੍ਹਾਂ ਦੇ ਜਜ਼ਬਾਤ ਸੀ?
ਜੀ, ਕੀ ਬਚਪਨ ਤੋਂ ਹੀ ਤੁਹਾਡੇ ਵਿੱਚ ਲੀਡਰਸ਼ਿਪ ਅਤੇ ਚੁਣੌਤੀ ਭਰਿਆ ਕੰਮ ਕਰਨ ਦੀ ਸੋਚ ਸੀ? ਬਚਪਨ, ਟੀਨੇਜ, CANADA ਤੋਂ ਆਉਣ ਦੀਆਂ ਪਹਿਲਾਂ ਦੀਆਂ ਤਰੰਗਾਂ ਵੀ ਸਾਡੇ ਨੌਜਵਾਨਾਂ ਦੇ ਸਾਹਮਣੇ ਖੋਲੋ ਜੀ। RCMP ਵਿੱਚ ਸ਼ਾਮਲ ਹੋਣ ਦੀ ਪ੍ਰੇਰਨਾ ਤੁਹਾਨੂੰ ਕਿੱਥੋਂ ਮਿਲੀ? ਜਿਸ ਸਮੇਂ ਇਹ ਸੰਘਰਸ਼ ਚੱਲ ਰਿਹਾ ਸੀ, ਕਦੇ ਕਦਾਈ ਵੱਡੀਆਂ ਚੁਣੌਤੀਆਂ ਮੂੰਹ ਅੱਡ ਕੇ ਸਾਹਮਣੇ ਖੜ੍ਹ ਜਾਂਦੀਆਂ ਨੇ। ਉਹ ਸਾਰੇ ਸਮੇਂ ਦੌਰਾਨ ਪਰਿਵਾਰ ਵਿੱਚੋਂ, ਰਿਸ਼ਤੇਦਾਰਾਂ ਵਿੱਚੋਂ, ਮਿੱਤਰਾਂ ਵਿੱਚੋਂ ਕਿਸ ਨੂੰ ਤੁਸੀਂ ਕਹਿ ਸਕਦੇ ਹੋ ਕਿ ਉਸ ਨੇ ਬਹੁਤ ਹੌਸਲਾ ਦਿੱਤਾ? ਜੀ, RCMP ਵਿੱਚ ਦਸਤਾਰ ਪਹਿਨਣ ਦੀ ਜੋ ਸੰਘਰਸ਼ ਸੀ ਜਿੱਤ ਲਿਆ। ਹੁਣ ਤੁਸੀਂ CANADA ਦੇ ਵਿੱਚ ਐਜ ਏ ਸੈਨੇਟਰ ਬੈਠੇ ਹੋ। ਸੈਨੇਟਰ ਬਣਨ ਤੱਕ ਦੀ ਇਹ ਯਾਤਰਾ ਚੱਲਦੀ ਰਹੀ, ਯਾਦਾਂ ਵਿੱਚ ਹੈ। ਕੀ ਤੁਸੀਂ ਕਦੀ ਜ਼ਿੰਦਗੀ ਵਿੱਚ ਸੋਚਿਆ ਸੀ ਕਿ ਕਦੀ ਇਸ ਅਹੁਦੇ ਤੇ ਵੀ ਪਹੁੰਚੋਗੇ? ਤੁਸੀਂ ਹੁਣ ਇੱਕ ਉੱਚੇ ਰਾਜਨੀਤਿਕ ਪੱਧਰ ਤੇ ਹੋ। ਨੌਜਵਾਨਾਂ ਅਤੇ ਸਿੱਖ ਕੌਮ ਦੇ ਲਈ ਤੁਹਾਡੀਆਂ ਮੁੱਖ ਪ੍ਰਾਇਓਰਟੀਜ਼ ਕੀ ਹੋਣਗੀਆਂ? ਅਸੀਂ ਅਕਸਰ ਨੌਜਵਾਨਾਂ ਨੂੰ ਗੱਲਾਂ ਕਰਦੇ ਸੁਣਦੇ ਹਾਂ ਕਿ ਸਾਡੀ ਸੋਚ ਦੀ ਕੋਈ ਕਦਰ ਨਹੀਂ ਕਰਦਾ, ਸਾਨੂੰ ਮੌਕਾ ਨਹੀਂ ਮਿਲਦਾ, ਪਰ ਤੁਸੀਂ ਦਿਖਾ ਦਿੱਤਾ ਕਿ ਜੇਕਰ ਹੌਸਲਾ ਹੋਵੇ ਤਾਂ ਮੌਕੇ ਖੁਦ ਬਣ ਜਾਂਦੇ ਹਨ। ਅਸੀਂ ਤੁਹਾਡੇ ਜ਼ਰੀਏ ਇਹ ਜਾਣਨਾ ਚਾਹਾਂਗੇ ਕਿ ਭਵਿੱਖ ਦੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ? CANADA ਵਿੱਚ ਆਏ ਹੋਏ ਨਵੇਂ ਪਰਿਵਾਰ, ਨਿਊ ਕਮਰਸ, ਤੇ CANADA ਵਿੱਚ ਜਿਹੜੇ ਨਵੇਂ ਸਟੂਡੈਂਟ ਆਏ ਨੇ, ਕਿਉਂਕਿ ਉਹਨਾਂ ਦੇ ਅੰਦਰ ਹਾਲੇ ਤੱਕ ਉਹ ਪਿਛਲੇ ਹੋਮ ਕੰਟਰੀ ਵਾਲੀ ਉਹ ਸੋਚ ਵਾਲੀ ਚਿਪ ਹੁੰਦੀ ਹੈ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ? ਸਾਡੇ ਸਿੱਖ ਨੌਜਵਾਨ ਜਿਹੜੇ ਕਿਸੇ ਵੀ ਕਾਰਨ ਸਿੱਖੀ ਸਰੂਪ ਤੋਂ, ਗੁਰੂ ਵਿਰਸੇ ਤੋਂ ਲਾਂਭੇ ਹੋ ਗਏ ਜਾਂ ਦੂਰ ਚਲੇ ਗਏ, ਉਹ ਵਾਪਸ ਆਉਣ, ਰੋਜ਼ਾਨਾ ਗੁਰਬਾਣੀ ਦੇ ਅਰਥਾਂ ਵਿੱਚੋਂ ਜੀਵਨ ਜਿਉਣ ਦੀਆਂ ਸੇਧਾਂ ਲੈਣ, ਇਹਦੇ ਬਾਰੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਵਾਹਿਗੁਰੂ, ਇਹ ਜੀ ਬਹੁਤ ਵੱਡਾ ਉਪਰਾਲਾ। ਰਾਮ ਸਿੰਘ ਜੀ, ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇਹ ਉਪਰਾਲਾ ਚੱਕਿਆ, ਜੋ ਸੇਵਾਵਾਂ ਕਰ ਰਹੇ ਹੋ। ਇਹ ਜੋ ਮੋਹਰਾਂ ਨੇ ਇਹਨਾਂ ਨੂੰ ਮਿਲ ਰਹੀਆਂ ਨੇ।
ਜਿਹੜੇ ਜਿਹੜੇ ਨੌਜਵਾਨ ਵੀ ਇਸ ਸ਼ੋਅ ਨੂੰ ਸੁਣ ਰਹੇ ਨੇ, ਉਹਨਾਂ ਦੇ ਅੰਦਰ ਤਰੰਗਾਂ ਤਾਂ ਫੁੱਟਣਗੀਆਂ,
ਵਾਹਿਗੁਰੂ।
ਉਹਨਾਂ ਦੇ ਅੰਦਰ ਡਿਮੋਰਲਾਈਜੇਸ਼ਨ ਦੀਆਂ ਲਹਿਰਾਂ ਨੂੰ ਭੱਜਣ ਨੂੰ ਥਾਂ ਨਹੀਂ ਮਿਲੇਗੀ।
ਗੁਰੂ ਬਖਸ਼ਿਸ਼, ਗੁਰੂ ਕਲਾ ਤਾਂ ਵਾਪਰੇਗੀ। ਕਿ ਇਹ ਇੱਕ ਟਾਕ ਸ਼ੋਅ ਨਹੀਂ ਹੈ ਜੀ।
ਜੀ।
ਇਸ ਦੇ ਵਿੱਚੋਂ ਜਿਹੜੇ ਬੀਜ ਕਰੁੰਬਲਾਂ ਅੱਗੇ ਨਿਕਲਣੀਆਂ ਨੇ ਨਾ ਜੀ, ਸ਼ਾਇਦ ਉਹ ਤੁਹਾਨੂੰ ਜਾਂ ਮੈਨੂੰ ਵੀ ਨਾ ਪਤਾ ਲੱਗਣ। ਜਦੋਂ ਤੁਹਾਡੇ ਜੀਵਨ ਦੀਆਂ ਇਹਨਾਂ ਤਰੰਗਾਂ ਨੂੰ ਦੇਖ ਕੇ ਕੋਈ ਨੌਜਵਾਨ ਜਜ਼ਬਾ ਜਨੂੰਨ ਲੈ ਕੇ ਵਿਸ਼ਵਾਸ ਦੀ ਉਡਾਣ ਭਰ ਕੇ ਉੱਡਣ ਬਾਰੇ ਸੋਚੇਗਾ ਤੇ ਲੰਬੀਆਂ ਵਾਟਾਂ ਦਾ ਪਾਂਧੀ ਬਣੇਗਾ, ਉਹ ਤੁਹਾਡੀ ਗੁਪਤ ਸੇਵਾ ਹੋਏਗੀ। ਸ਼ਾਇਦ ਤੁਹਾਡਾ ਜਨਮ ਮਲੇਸ਼ੀਆ ਵਿੱਚ 1966 ਜੀ।
ਜੀ।
ਉਮਰ ਕਰਕੇ ਤਾਂ ਭਾਵੇਂ ਤੁਸੀਂ 2 ਸਾਲ ਮੇਰੇ ਤੋਂ ਛੋਟੇ, ਪਰ ਗੁਣਾਂ ਕਰਕੇ, ਅਹੁਦੇ ਕਰਕੇ ਤੁਸੀਂ ਇਤਨੇ ਉੱਚੇ, ਮੈਂ ਤੁਹਾਡੇ ਸਾਹਮਣੇ ਇੱਕ ਨਿਗੁਣਾ ਜਿਹਾ।
ਵਾਹਿਗੁਰੂ ਵਾਹਿਗੁਰੂ
ਮੈਂ ਕੋਸ਼ਿਸ਼ ਕਰਾਂਗਾ ਅਬ ਉੱਥੇ ਵੈਨਕੂਵਰ ਆਵਾਂਗਾ, ਬੈਠੀਏ, ਇੱਕ ਪਲਾਨ ਬਣਾਈਏ ਬੱਚਿਆਂ ਦੇ ਲਈ, ਟੀਨੇਜਰਸ ਦੇ ਲਈ, ਨੌਜਵਾਨਾਂ ਦੇ ਲਈ।
ਵਾਹਿਗੁਰੂ ਵਾਹਿਗੁਰੂ। ਜ਼ਰੂਰ। ਬਹੁਤ ਬਹੁਤ ਧੰਨਵਾਦ ਰਾਮ ਸਿੰਘ ਜੀ। ਮੈਂ ਨਿਮਾਣਾ ਇੱਥੇ ਕੁਛ ਨਹੀਂ ਹਾਂ, ਇਹਦੇ ਕਰਕੇ ਅਸੀਂ ਖੜੇ ਹੈਗੇ ਹਾਂ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਆਪ ਜੀ ਕਰ ਰਹੇ ਹੋ। ਇਹਦੇ ਵੀ ਜੋ ਬੀਜ ਤੁਸੀਂ ਬੀਜ ਰਹੇ ਹੋ, ਇਹਨਾਂ ਦੇ ਸਾਡੇ ਤੋਂ ਬਾਅਦ, ਸਾਡੇ ਸਵਾਸਾਂ ਤੋਂ ਬਾਅਦ ਇਹ ਬੂਟੇ, ਇਹ ਛਾਵਾਂ ਇਸ ਮੁਲਕ ਦੇ ਵਿੱਚ ਪ੍ਰਫੁੱਲਤ ਰਹਿਣਗੀਆਂ।
ਤੁਸੀਂ ਮਲੇਸ਼ੀਆ ਦੀ ਮਿੱਟੀ ਦੇ ਵਿੱਚੋਂ ਉੱਗੇ, ਸ਼ਾਇਦ ਤੁਸੀਂ ਮੈਨੂੰ ਫੋਲੋ ਕਰਦੇ ਰਹੇ ਹੋਵੋਗੇ। ਮੈਂ ਮਲੇਸ਼ੀਆ ਦੇ ਹਰ ਸ਼ਹਿਰ ਵਿੱਚ ਗਿਆ, ਤੁਹਾਡੇ ਪਨਾਂਗ ਸਟੇਟ, ਸੁੰਗੇ ਪਟਾਨੀ, ਤਰਸੇਮ ਸਿੰਘ ਹੋਰਾਂ ਦੇ ਘਰ ਜੋ ਯੂਨੀਵਰਸਿਟੀ ਦੇ ਵਿੱਚ ਅਵਤਾਰ ਸਿੰਘ ਹੋਰਾਂ ਨੂੰ ਤੇ ਸੱਜਣਾਂ ਨੂੰ ਸਾਰਿਆਂ ਨੂੰ ਮਿਲਦੇ ਰਹੇ, ਨੌਜਵਾਨ ਜੋ ਸਿੰਘ ਸਭਾ ਮਲੇਸ਼ੀਆ ਉਹਨਾਂ ਦੇ। ਇੱਕ ਦਿਨ ਮੈਂ ਤਰਸੇਮ ਸਿੰਘ ਜੀ ਦੇ ਘਰ ਬੈਠਾ, ਉਹਨਾਂ ਦਾ ਬੱਚਾ ਹੁਣ ਤੇ ਉਹ ਨੌਜਵਾਨ ਹੋ ਗਿਆ ਹੋਵੇਗਾ, ਉਸ ਵੇਲੇ ਬਹੁਤ ਛੋਟਾ ਸੀ, ਬਚਪਨ ਵਿੱਚ ਸੀ। ਇੱਕ ਕਾਗਜ਼ ਲੈ ਕੇ ਆਇਆ, ਉਹਦੇ ਉੱਪਰ ਯੈਲੋ ਕਲਰ ਸੀ। ਮੈਨੂੰ ਕਹਿੰਦਾ, ਅੰਕਲ, ਅੰਕਲ, ਤੁਹਾਨੂੰ ਪੰਜਾਬੀ ਆਉਂਦੀ ਹੈ? ਮੈਂ ਕਿਹਾ, ਹਾਂ ਪੁੱਤ, ਆਉਂਦੀ ਹੈ। ਮੈਨੂੰ ਕਹਿੰਦਾ, ਇਹ ਕਲਰ ਕਿਹੜਾ? ਹੁਣ ਆਮ ਤੌਰ ਤੇ ਸਾਡੇ ਉੱਥੇ ਪੀਲਾ ਸ਼ਬਦ ਵਰਤ ਦਿੰਦੇ ਨੇ। ਮੈਂ ਕਿਹਾ, ਬੇਟੇ, ਪੀਲਾ ਹੈਗਾ।
ਜੀ।
ਮੈਨੂੰ ਕਹਿੰਦਾ, ਅੰਕਲ, ਪੀਲਾ ਤਾਂ ਹਿੰਦੀ ਵਾਲਿਆਂ ਦਾ ਹੋਊਗਾ, ਪੰਜਾਬੀ ਵਿੱਚ ਤਾਂ ਖੱਟਾ ਹੁੰਦਾ ਹੈ। ਉਸ ਵੇਲੇ ਜੋ ਤੁਹਾਡੇ ਈਪੋ ਦੇ ਵਿੱਚ ਬਲਦੇਵ ਸਿੰਘ ਹੋਰੀਂ, ਉਹਨਾਂ ਦੇ ਪਿਤਾ ਜੀ ਹੋਰੀਂ, ਮੈਂ ਉਹਨਾਂ ਨੂੰ ਮਿਲਦਾ ਰਿਹਾ। ਤਾਂ ਮੈਂ ਇੱਕ ਚੀਜ਼ ਮਲੇਸ਼ੀਆ ਤੋਂ ਪ੍ਰਭਾਵਿਤ ਸੀ, ਜੋ ਤੁਹਾਡੇ ਬਜ਼ੁਰਗਾਂ ਨੇ ਗੁਰਮਤਿ ਦੀ ਗੁੜ੍ਹਤੀ ਤੁਹਾਨੂੰ ਅੰਦਰ ਪਿਲਾ ਕੇ ਰੋਮ ਰੋਮ ਵਿੱਚ ਵਸਾਈ ਤੇ ਪੰਜਾਬੀ, ਇਹ ਕਮਾਲ ਸੀ।
ਜੀ।
ਦੂਸਰਾ, ਮਲੇਸ਼ੀਆ ਦੇ ਜਦੋਂ ਆਪਾਂ ਜਾਂਦੇ ਹਾਂ ਹਾਈ ਕੋਰਟ ਦੇ ਵਿੱਚ, ਕਿਆ ਬਾਤ ਹੈ, ਕੋਈ ਇੱਧਰੋਂ ਕਾਲੇ ਕੋਟ ਵਾਲਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵੀਰ ਜੀ ਕੀ ਹਾਲ ਹੈ ਜੀ?
ਜੀ।
ਕੋਈ ਇੱਧਰੋਂ ਆਉਂਦਾ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ? ਤੋ ਤੁਸੀਂ ਉੱਥੋਂ ਕੈਨੇਡਾ ਆਉਂਦੇ ਹੋ।